ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਅੰਮ੍ਰਿਤਪਾਲ heavencrossraikot ਤੋਂ ਜੀ। ਅੱਜ ਤੁਹਾਡੇ ਨਾਲ ਆਪਣੀਆਂ ਤਿੰਨ ਹੋਰ ਸਕਸੈਸ ਸਟੋਰੀਆਂ ਸ਼ੇਅਰ ਕਰਨ ਲੱਗਿਆ ਜੀ। ਅੱਜ ਸਾਡੇ ਆਸਟ੍ਰੇਲੀਆ ਦੇ ਤਿੰਨ ਵਿਜ਼ਟਰ ਵੀਜ਼ੇ ਹੋਰ ਅਪਰੂਵ ਹੋ ਕੇ ਆਏ ਨੇ ਜੀ। ਪਹਿਲਾ visa ਸਾਡਾ ਲੱਗਿਆ ਅਮਨਪ੍ਰੀਤ ਕੌਰ ਦਾ। ਅਮਨਪ੍ਰੀਤ ਕੌਰ ਦੀ ਉਮਰ 29 ਸਾਲ ਹੈ ਜੀ। ਅਮਨਪ੍ਰੀਤ ਕੌਰ ਇਸ ਵਕਤ ਕੈਨੇਡਾ ਦੇ ਵਿੱਚ ਆ। ਇਹਨਾਂ ਨੂੰ ਇਹਨਾਂ ਦੀ ਭੈਣ, ਜੋ ਕਿ ਆਸਟ੍ਰੇਲੀਆ ਦੇ ਵਿੱਚ PR ਹੈ ਜੀ, ਉਹਨੇ ਸਪਾਂਸਰ ਕੀਤਾ ਸੀਗਾ। ਸਿਰਫ 7 ਦਿਨਾਂ ਦੇ ਵਿੱਚ ਵਿੱਚ ਅਮਨਪ੍ਰੀਤ ਦਾ visa ਕੈਨੇਡਾ ਤੋਂ ਆਸਟ੍ਰੇਲੀਆ ਦਾ ਲੱਗ ਕੇ ਆਇਆ। ਅਮਨਪ੍ਰੀਤ ਆਪ ਵੀ ਕੈਨੇਡਾ ਦੇ ਵਿੱਚ PR ਨੇ। ਦੂਜਾ visa ਸਾਡਾ ਲੱਗਿਆ ਜੀ ਸੁਨੀਤਾ ਤਿਵਾੜੀ ਜੀ ਦਾ। ਇਹਨਾਂ ਦਾ visa ਸਿਰਫ 5 ਦਿਨਾਂ ਦੇ ਵਿੱਚ ਵਿੱਚ ਲੱਗਿਆ ਜੀ। ਇਹਨਾਂ ਦੀ ਬੇਟੀ ਸਿਟੀਜ਼ਨ ਆ, ਜਿਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। 1 ਸਾਲ ਦੀ ਸਟੇ ਨਾਲ ਇਹਨਾਂ ਦਾ 3 ਸਾਲ ਦਾ ਮਲਟੀਪਲ visa ਅਪਰੂਵ ਹੋ ਕੇ ਆਇਆ ਜੀ। ਤੀਜਾ visa ਸਾਡਾ ਲੱਗਿਆ ਮਨਦੀਪ ਕੌਰ ਦਾ। ਮਨਦੀਪ ਕੌਰ ਦਾ visa ਸਿਰਫ 3 ਦਿਨਾਂ ਦੇ ਵਿੱਚ ਵਿੱਚ ਅਪਰੂਵ ਹੋਇਆ ਜੀ। ਮਨਦੀਪ ਕੌਰ ਦੀ ਬੇਟੀ ਆਸਟ੍ਰੇਲੀਆ ਦੇ ਵਿੱਚ 485 ਯਾਨੀ ਕਿ ਵਰਕ ਪਰਮਿਟ ਤੇ ਹੈ ਜੀ, ਉਹਨੇ ਇਹਨਾਂ ਨੂੰ ਸਪਾਂਸਰ ਕੀਤਾ ਸੀਗਾ। ਸਿਰਫ 3 ਦਿਨਾਂ ਦੇ ਵਿੱਚ ਵਿੱਚ 3 ਸਾਲ ਦਾ ਮਨਦੀਪ ਕੌਰ ਦਾ visa ਅਪਰੂਵ ਹੋ ਕੇ ਆਇਆ। ਸੋ ਜੇਕਰ ਤੁਸੀਂ ਵੀ ਆਸਟ੍ਰੇਲੀਆ ਦਾ Visitor visa ਅਪਲਾਈ ਕਰਨਾ ਚਾਹੁੰਦੇ ਜੀ, ਤੁਸੀਂ ਇਸ ਵਕਤ ਕੈਨੇਡਾ ਦੇ ਵਿੱਚੋਂ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡੇ ਫੋਨ ਜਾਂ ਈਮੇਲ ਜਰੀਏ ਆਪਣੇ ਪੇਪਰ ਆਨਲਾਈਨ ਭੇਜ ਕੇ ਆਪਣਾ ਕੈਨੇਡਾ ਬੈਠੇ ਹੀ ਕੇਸ ਅਪਲਾਈ ਕਰਵਾਓ ਤੇ ਕੈਨੇਡਾ ਤੋਂ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰੋ। ਜੇਕਰ ਤੁਸੀਂ ਇਸ ਵਕਤ ਇੰਡੀਆ ਦੇ ਵਿੱਚ ਹੋ ਜੀ, ਤੁਸੀਂ ਆਪਣਾ ਆਸਟ੍ਰੇਲੀਆ ਦਾ Visitor visa ਅਪਲਾਈ ਕਰਨਾ ਚਾਹੁੰਦੇ ਹੋ, ਤੁਸੀਂ ਸਾਡੇ raikot ਆਫਿਸ ਆ ਸਕਦੇ ਹੋ ਜਾਂ ਸਾਡੇ ਨਾਲ ਸਾਡੇ ਫੋਨ ਜਾਂ ਈਮੇਲ ਜਰੀਏ ਸੰਪਰਕ ਕਰਕੇ ਆਪਣਾ ਘਰੇ ਬੈਠੇ ਕੇਸ ਆਨਲਾਈਨ ਅਪਲਾਈ ਕਰਵਾ ਸਕਦੇ ਹੋ ਤੇ ਆਪਣਾ ਆਸਟ੍ਰੇਲੀਆ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਧੰਨਵਾਦ।
ਦੋ ਲੱਡੂ ਵੱਧ ਦੇਈਂ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ। ਉਹਨਾਂ ਘਰੇ ਦੋ ਲੱਡੂ ਵੱਧ ਦੇਈਂ ਅੰਮੀਏ, ਜੋ ਕਹਿੰਦੇ ਸੀ ਮਲੰਗ ਕੋਲੋਂ ਕੱਖ ਨਹੀਂ ਹੋਣਾ।